ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ PENDU CANADIAN। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਉਹ ਘੱਟੋ ਘੱਟ ਬਹੁਤ ਲੋਕਾਂ ਲਈ ਬਹੁਤ ਔਖੀ ਹੈ ਸੁਣਨੀ, ਕਿਉਂਕਿ ਜਿਨ੍ਹਾਂ ਨੇ ਕੈਨੇਡਾ ਦਾ ਡ੍ਰੀਮ ਸੋਚਿਆ ਸੀ visitor ਤੇ ਆ ਕੇ ਇੱਥੇ work permit 'ਚ ਕਨਵਰਟ ਕਰਨ ਦਾ। ਆਪਾਂ ਅੱਜ ਤੋਂ ਪੰਜ ਸਾਲ ਪਹਿਲਾਂ ਵੀਡੀਓ ਪਾਈ ਸੀ ਚੈਨਲ ਦੇ ਸਟਾਰਟ ਹੁੰਦੇ ਹੀ ਵੀ visitor ਤੋਂ work permit ਕਰਵਾ ਸਕਦੇ। ਹੁਣ ਕੈਨੇਡਾ ਦੇ ਬਹੁਤ ਐਲਾਨ ਆ ਰਹੇ ਨੇ, ਐਵਰੀਡੇ ਨਵੇਂ ਤੋਂ ਨਵਾਂ ਇੱਕ ਨਵਾਂ ਐਲਾਨ ਕੀਤਾ ਜਾਂਦਾ। ਦੋ ਤਿੰਨ ਵੱਡੇ ਐਲਾਨ ਹੋਏ ਨੇ, ਹੋਰ ਪੇਜਾਂ ਵਾਲੇ ਬਹੁਤ ਐ ਹੁੰਦਾ ਕਾਮੇ ਚਾਹੀਦੇ ਨੇ ਬਾਹਰ। ਆਪਾਂ ਇੱਥੇ ਜੈਨੂਅਨ ਹੀ ਇਨਫੋਰਮੇਸ਼ਨ ਦੇਵਾਂਗੇ ਜੋ ਹੈਗਾ ਰਿਐਲਿਟੀ ਆ। ਪਹਿਲਾ ਵੱਡਾ ਐਲਾਨ ਤਾਂ ਇਹ ਹੈ ਜਿਹੜਾ ਹੈਗਾ ਜੀ, visitor ਤੋਂ ਇੱਥੇ ਤੁਸੀਂ ਆ ਕੇ work permit 'ਚ ਕਨਵਰਟ ਕਰਾ ਲੈਂਦੇ ਸੀ, ਉਹ ਹੁਣ ਬੰਦ ਹੋ ਚੁੱਕਿਆ। ਪਹਿਲਾਂ ਸਪਾਊਸ ਬੰਦ ਕੀਤੇ ਪਲੱਸ ਟੂ ਵਾਲੀਆਂ ਕੁੜੀਆਂ ਲਈ, ਫਿਰ ਉਸ ਤੋਂ ਬਾਅਦ ਇਹਨਾਂ ਨੇ ਆਹ ਕੀਤਾ। ਤੇ ਇੱਕ ਹੋਰ ਵੱਡਾ ਐਲਾਨ ਇਹ ਹੈਗਾ ਜੀ, ਤੁਸੀਂ ਜਿਹੜੀ ਆਪਣੇ ਹੈਗੇ ਨੇ ਫੋਰਨ ਜਿਹੜੇ ਅਨ ਸਾਡੇ ਵਰਗੇ ਜਿਹੜੇ ਬਾਹਰੋਂ ਆ ਕੇ ਕੰਮ ਇੱਥੇ ਕੰਮ ਕਰਦੇ ਆ, ਉਹਨਾਂ ਦੀ ਗਿਣਤੀ ਜੀ ਕਾਫੀ ਘਟਾ ਦਿੱਤੀ ਜਾਊਗੀ। ਹੁਣ ਇਹ ਜਿਹੜਾ ਪਹਿਲਾ ਹੈਗਾ ਜੀ, ਉਹ ਹੈਗਾ ਵੀ ਪੈਂਹਠ ਹਜ਼ਾਰ ਤੱਕ ਇਹ ਜਿਹੜੇ ਫੋਰਨ ਜਿਹੜੇ ਫੋਰਨਰ ਵਰਕਰ ਹੈਗੇ ਨੇ, ਉਹਨਾਂ ਦੀ ਗਿਣਤੀ ਘਟਾ ਦਿੱਤੀ ਜਾਊਗੀ। ਦੂਜਾ ਹੈਗਾ ਵੀ ਜਿਹੜੇ ਇਲਾਕਿਆਂ ਦੇ ਵਿੱਚ ਛੇ ਪਰਸੈਂਟ ਬੇਰੁਜ਼ਗਾਰੀ ਜਾਂ ਛੇ ਪਰਸੈਂਟ ਤੋਂ ਘੱਟ ਆ, ਉੱਥੇ ਕਾਮੇ ਨਹੀਂ ਰੱਖੇ ਜਾਣਗੇ ਕੰਮ 'ਤੇ। ਦੂਜੀ ਗੱਲ ਹੈਗੀ ਆ, ਜਿਹੜੇ ਬੰਦੇ ਕੋਲੇ ਕੋਈ ਫੈਕਟਰੀ ਆ ਕੋਈ ਆਪਦਾ, ਉੱਥੇ ਸਿਰਫ ਦਸ ਪਰਸੈਂਟ ਉਹ ਫੋਰ ਫੋਰਨਰ ਵਰਕਰ ਰੱਖ ਸਕਦਾ। ਪਿੱਛੇ ਜੇ ਕਿਸੇ ਨੇ ਕਿਸੇ ਨੇ ਸਵਾਲ ਪੁੱਛਿਆ ਸੀਗਾ ਜਿਹੜਾ ਵੀ ਭਾਈ ਇੱਥੋਂ ਦੇ ਜਿਹੜੇ ਬੋਰਨ ਨੇ ਉਹਨਾਂ ਨੂੰ ਜੋਬਾਂ ਨਹੀਂ ਮਿਲਦੀਆਂ, ਜਿਹੜੇ ਟਿਮ ਹੋਰਟਨ ਨੇ ਉਹ ਕੁਛ ਪੈਸੇ ਬਚਾਉਣ ਦੇ ਲਈ ਸਟੂਡੈਂਟਸ ਨੂੰ ਜਾਂ ਬਾਹਰਲੇ ਲੋਕਾਂ ਨੂੰ ਕੰਮ 'ਤੇ ਰੱਖ ਰਹੀ ਆ, ਸਿਰਫ ਚਾਰ ਡਾਲਰ ਬਚਾਉਣ ਲਈ ਵੀ ਘੱਟ ਪੇ 'ਤੇ ਕੰਮ ਕਰ ਲੈਂਦੇ ਨੇ। ਉਸ ਬਿਆਨ ਤੋਂ ਬਾਅਦ ਕੁਛ ਦਿਨਾਂ ਬਾਅਦ ਹੀ ਇਹ ਟਰੂਡੋ ਦਾ ਬਿਆਨ ਆ ਜਾਂਦਾ ਕਿ ਹੁਣ ਜਿਹੜੇ ਫੋਰਨਰ ਜਿਹੜੇ ਵਰਕਰ ਨੇ ਹੈਗੇ, ਉਹਨਾਂ ਦੀ ਗਿਣਤੀ ਬਹੁਤ ਘਟਾਈ ਜਾਊਗੀ। ਇੱਥੇ ਕਈਆਂ ਦਾ ਸਵਾਲ ਹੋਊਗੀ ਪੀ ਆਰ ਜਿਹੜੇ ਹੈਗੇ ਨੇ ਕਿ ਉਹਨਾਂ ਦੀ ਗਿਣਤੀ। ਪਹਿਲੀ ਗੱਲ ਤਾਂ ਦੇਖੋ, ਪੀ ਆਰ ਮਿਲਦੀ ਨਹੀਂ ਹੈਗੀ, ਐਲ ਐਮ I ਲੈ ਕੇ ਵੀ ਸਕੋਰ ਨਹੀਂ ਪੂਰਾ ਹੁੰਦਾ ਅਤੇ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਬੰਦਾ ਹੁਣ ਡਿਪੋਰਟ ਹੋਣ ਦੇ ਕਿਨਾਰੇ 'ਤੇ, ਕਿਉਂਕਿ ਜਿਨ੍ਹਾਂ ਦਾ ਵਰਕ ਪਰਮਿਟ ਮੁੱਕਣ ਵਾਲਾ, ਕੋਈ ਹੀਲਾ ਵਸੀਲਾ ਨਹੀਂ ਹੋਇਆ ਪੀ ਆਰ ਦਾ, ਉਹ ਹੁਣ ਕਿੱਧਰ ਜਾਣ? ਸੋ ਪੀ ਆਰ ਦੀ ਗਿਣਤੀ ਵੀ ਘਟਾ ਦਿੱਤੀ ਜਾ ਸਕਦੀ ਆ, ਉਹ ਵੀ ਕਹਿੰਦਾ ਵੀ ਟੇਬਲ 'ਤੇ ਗੱਲ ਹੈਗੀ ਆ, ਹੋ ਸਕਦਾ ਸੀ ਪੀ ਆਰ ਦਾ ਵੀ ਇੱਕ ਅਮਾਊਂਟ ਸੈੱਟ ਕਰ ਦਈਏ। ਇਸ ਦੇ ਨਾਲ ਹੁਣ ਜਿਹੜੇ ਮੇਰੇ ਵੀਰ ਕੈਨੇਡਾ ਇੱਥੇ ਬੈਠੇ ਨੇ, ਫੈਕਟਰੀਆਂ 'ਚ ਕੰਮ ਕਰਦੇ ਕਿਤੇ ਹੋਰ, ਉਹਨਾਂ ਨੂੰ ਔਖਾ ਹੋ ਜੂ, ਕਿਉਂਕਿ ਦਸ ਪਰਸੈਂਟ ਹੀ ਅਸੀਂ ਉਹ ਕਾਮੇ ਰੱਖ ਸਕਦੇ ਹਾਂ ਜਿਹੜੇ ਬਾਹਰੋਂ ਆਏ ਨੇ। ਇਹਦਾ ਕਾਰਨ ਇਹ ਆ ਕਿ ਇੱਥੋਂ ਦੇ ਲੋਕਾਂ ਦਾ ਸਵਾਲ ਹੈਗਾ ਕਿ ਸਾਡੇ ਜਿਹੜੇ ਬੱਚੇ ਸਿਟੀਜ਼ਨ ਨੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਬਾਹਰੋਂ ਆ ਕੇ ਜਵਾਕ ਟਿਮ ਹੋਰਟਨ ਤੇ ਮੈਕਡੋਨਲਡ ਤੇ ਵਾਲਮਾਰਟ ਸਾਰੇ ਕਿਤੇ ਲੱਗ ਗਏ। ਪਿਛਲੇ ਦਿਨਾਂ ਦੇ ਵਿੱਚ ਬਹੁਤ ਹੇਟ ਦੇਖਣ ਨੂੰ ਮਿਲ ਰਹੀ ਆ ਸਾਰੇ ਜਵਾਕਾਂ ਲਈ ਵਾਲਮਾਰਟ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਹੀ ਰੱਖ ਰੱਖਿਆ, ਟਿਮ 'ਤੇ ਇਹਨਾਂ ਨੂੰ ਰੱਖ ਰੱਖਿਆ। ਉਸ ਦਾ ਨਤੀਜਾ ਇਹ ਆ ਕਿ ਜੀ ਹੁਣ ਆਹ ਰਿਪੋਰਟ ਤੁਹਾਡੇ ਸਾਹਮਣੇ ਆ। ਬੈਂਕ ਆਫ ਕੈਨੇਡਾ ਵੱਲੋਂ ਕਿਹਾ ਗਿਆ ਕਿ ਗਿਆਰਾਂ ਪੁਆਇੰਟ ਛੇ ਪਰਸੈਂਟ ਜਿਹੜੇ ਸਟੂਡੈਂਟਸ ਨੇ ਉਹ ਬੇਰੁਜ਼ਗਾਰ ਨੇ। ਬੈਂਕ ਆਫ ਕੈਨੇਡਾ ਦੀ ਇਹ ਰਿਪੋਰਟ ਆ। ਸੋ ਹੁਣ ਇਸ ਐਲਾਨ ਦੇ ਨਾਲ ਬਹੁਤ ਜ਼ਿਆਦਾ ਅੱਗੇ ਅਗਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਕੈਨੇਡਾ ਦੀ ਜਿਹੜੀ ਹੁਣ ਅੱਜ ਕੱਲ੍ਹ ਚੱਲ ਰਿਹਾ ਰਿਸੈਸ਼ਨ ਦਾ ਟਾਈਮ, ਜੋਬ ਨਹੀਂ ਮਿਲਦੀ। ਉਹਦਾ ਕਾਰਨ ਇਹ ਹੈ ਕਿ ਬਹੁਤ ਸਾਰੀ ਦੁਨੀਆ ਬੁਲਾਈ ਗਈ ਇੱਥੇ, ਪਰ ਉਹਨੂੰ ਕੰਮ ਨਹੀਂ ਮਿਲਿਆ, ਰਹਿਣ ਨੂੰ ਘਰ ਨਹੀਂ ਮਿਲੇ। ਹੁਣ ਇਹਨਾਂ ਨੇ ਸਡਨਲੀ ਹੁਣ ਇਹਨਾਂ ਨੇ ਚੂੜੀ ਟਾਈਟ ਕਰਤੀ, ਪਹਿਲਾਂ ਤਾਂ ਬੁਲਾਈ ਗਏ। ਦੂਜਾ ਐਲਾਨ ਜਿਹੜੀ ਸਭ ਤੋਂ ਜ਼ਿਆਦਾ ਖਤਰਨਾਕ ਹੋ ਸਕਦਾ, ਇਸ ਨਾਲ ਬਹੁਤੇ ਲੋਕ ਖੁਸ਼ ਹੋਏ ਨੇ ਕਿ ਕਮ ਸੇ ਕਮ ਜਿਹੜੇ ਜਵਾਕ ਫੀਸਾਂ ਭਰਦੇ ਨੇ ਤੀਹ ਤੀਹ ਹਜ਼ਾਰ, ਉਹਨਾਂ ਨੂੰ ਕੰਮ ਮਿਲਣ ਲੱਗ ਜੂ, ਕਿਉਂਕਿ visitor ਤੋਂ ਇੱਥੇ ਵੀ ਜਿਹੜੇ visitor ਆਉਂਦੇ ਸੀਗੇ, ਉਹ ਇੱਥੇ ਆ ਕੇ ਜਾਂ ਤਾਂ ਸਟੱਡੀ ਪਰਮਿਟ 'ਚ ਕਨਵਰਟ ਕਰ ਲੈਂਦੇ ਸੀ ਵੀਜ਼ਾ ਅਤੇ ਜਾਂ ਫਿਰ ਵਰਕ ਪਰਮਿਟ ਲੈ ਲੈਂਦੇ ਸੀ, ਐਲ ਐਮ I ਲੈ ਲੈਂਦੇ ਸੀ। ਹੁਣ ਇਹ ਬੰਦ ਹੋ ਚੁੱਕਿਆ ਜੀ ਟੋਟਲੀ, ਇਹ ਅੱਜ ਤੋਂ ਹੀ ਅਪਲਾਈ ਆ। ਇਹ ਮੈਂ ਸਾਰੇ ਸਵਾਲ ਤੁਹਾਡੇ ਕਲੀਅਰ ਕਰਦਾ। ਬਹੁਤਿਆਂ ਦੀ ਫਾਈਲ ਲੱਗੀ ਹੋਊਗੀ ਅਤੇ ਬਹੁਤੇ ਕਹਿ ਰਹੇ ਹੋਣਗੇ ਵੀ ਮੰਨ ਲਓ ਸਾਡੀ ਘਰ ਵਾਲੀ ਆਈ ਆ, ਤੁਸੀਂ ਆ ਸਕਦੇ ਹੋ ਸਪਾਊਸ ਵਾਲੇ, ਤੁਹਾਡਾ ਕੋਈ ਇਸ਼ੂ ਨਹੀਂ ਹੈਗਾ। ਤੁਸੀਂ visitor 'ਤੇ ਆ ਕੇ ਕੱਲ੍ਹ ਨੂੰ ਘਰ ਵਾਲੀ ਦੇ ਨਾਲ ਲੈਣਾ, ਉਹ ਪੀ ਆਰ, ਉਹ ਡਿਫਰੈਂਟ ਗੱਲ ਆ। ਪਰ ਜਿਹੜਾ ਬੰਦਾ ਇੱਥੇ visitor ਆਉਂਦਾ, ਸਰਕਾਰ ਦਾ ਕਹਿਣਾ ਵੀ visitor ਆ ਕੇ ਇੱਥੇ ਸਿਰਫ ਵਿਜ਼ਿਟ ਕਰਨ ਆਇਆ, ਘੁੰਮਣ ਫਿਰਨ ਆਇਆ, ਉਹ ਇੱਥੋਂ ਰਹਿ ਨਹੀਂ ਸਕਦਾ। ਸੋ ਕਿੰਨੀਆਂ ਹੀ ਫੈਮਲੀਆਂ ਜਿਹੜੀਆਂ ਇੱਥੇ ਬੈਠੀਆਂ ਨੇ ਬੱਚਿਆਂ ਦੇ ਨਾਲ, visitor 'ਤੇ ਆ ਕੇ ਐਲ ਐਮ I ਲੈ ਰਹੀਆਂ ਸੀਗੀਆਂ, ਉਹ ਨਹੀਂ ਹੁਣ ਹੋ ਸਕਦਾ। ਜਿਨ੍ਹਾਂ ਨੇ ਐਲ ਐਮ I ਲੈ ਲਈ, ਪੈਸੇ ਚਲੇ ਗਏ, ਹਜੇ ਐਲ ਐਮ I processing ਦੇ ਵਿੱਚ ਆ, ਹਜੇ ਡਾਕੂਮੈਂਟ ਪੂਰੇ ਨਹੀਂ ਹੋਏ, ਤਾਂ ਉਹ ਬਈ ਆਪਦੀ ਫਾਈਲ ਕਢਾ ਲੈਣ, ਕੋਈ ਫਾਇਦਾ ਨਹੀਂ। ਹਾਂ, ਜਿਨ੍ਹਾਂ ਦੀ ਐਲ ਐਮ I ਲੱਗ ਚੁੱਕੀ ਹੈ, ਸਾਰੀ ਫਾਈਲ ਪ੍ਰੋਸੈਸਿੰਗ ਦੇ ਵਿੱਚ ਆ, ਉਹਨਾਂ ਦਾ ਤਾਂ ਆ ਜਾਊਗਾ, ਪਰ ਹੁਣ ਅੱਗੇ ਤੋਂ visitor ਤੋਂ ਵਰਕ ਪਰਮਿਟ ਨਹੀਂ ਹੋਊਗਾ। ਉਹਦਾ ਇਹ ਹੈਗਾ ਜੀ, ਇਨਸਾਈਡ ਕੈਨੇਡਾ ਤੁਸੀਂ visitor ਤੋਂ ਵਰਕ ਪਰਮਿਟ ਨਹੀਂ ਕਰਵਾ ਸਕਦੇ। ਤੁਸੀਂ ਬਾਰਡਰ 'ਤੇ ਜਾ ਕੇ ਵਰਕ ਪਰਮਿਟ ਲੈ ਸਕਦੇ ਹੋ ਐਲ ਐਮ I, ਉਹਦੇ ਕਰਕੇ ਬਾਰਡਰ 'ਤੇ ਲਾਈਨਾਂ ਦੇਖਣ ਨੂੰ ਮਿਲਣਗੀਆਂ ਹੁਣ। ਨੰਬਰ ਦੋ 'ਤੇ ਤੁਸੀਂ ਬਾਹਰੋਂ ਕਿਤੋਂ ਇੰਡੀਆ ਜਾ ਕੇ ਐਲ ਐਮ I ਲੈ ਸਕਦੇ ਹੋ, ਕੈਨੇਡਾ ਲਈ ਵਰਕ ਪਰਮਿਟ ਲੈ ਸਕਦੇ ਹੋ, ਪਰ ਵਿਦਇਨ ਕੈਨੇਡਾ ਤੁਸੀਂ visitor ਤੋਂ ਵਰਕ ਪਰਮਿਟ ਨਹੀਂ ਕਰਵਾ ਸਕਦੇ ਜੀ। ਇਹ ਇਹਨਾਂ ਦਾ ਸਭ ਤੋਂ ਵੱਡਾ ਐਲਾਨ ਆ। ਹੁਣ ਜਿਨ੍ਹਾਂ ਦੀ ਸਵਾਲ ਹੈਗੇ ਨੇ ਕਿ ਸਾਡੀ ਫਾਈਲ ਲੱਗ ਚੁੱਕੀ ਹੈ, ਜੇ ਤਾਂ ਫਾਈਲ ਲੱਗ ਚੁੱਕੀ ਹੈ ਹੰਡਰਡ ਪਰਸੈਂਟ ਪ੍ਰੋਸੈਸਿੰਗ 'ਚ, ਫਿਰ ਤਾਂ ਆ ਜਾਊਗਾ। ਜੇ ਫਾਈਲ ਲੱਗ ਗਈ, ਡਾਕੂਮੈਂਟ ਹਜੇ ਹੋਰ ਭੇਜਣੇ ਆ, ਉਹ ਪ੍ਰੋਸੈਸਿੰਗ ਨਹੀਂ ਹੋਊਗੀ। ਵਿਦਇਨ ਕੈਨੇਡਾ ਹੁਣ ਤੁਸੀਂ ਔਨਲਾਈਨ ਐਪਲੀਕੇਸ਼ਨ ਨਹੀਂ ਕਰ ਸਕਦੇ visitor ਤੋਂ ਵਰਕ ਪਰਮਿਟ। ਇਸ ਦੇ ਨਾਲ ਲੱਖਾਂ ਲੋਕ, ਹਜ਼ਾਰਾਂ ਲੋਕ ਪ੍ਰਭਾਵਿਤ ਹੋਣਗੇ। ਇਹਦੇ ਨਾਲ ਇੱਕ ਫਾਇਦਾ ਤਾਂ ਇਹ ਹੈ ਕਿ ਸਟੂਡੈਂਟ ਹੁਣ ਜਿਨ੍ਹਾਂ ਕੋਲੇ ਜੋਬਾਂ ਨੂੰ ਮਿਲਣ ਲੱਗ ਜਾਣਗੇ, ਕਿਉਂਕਿ ਹੁਣ visitor ਆਉਣੋਂ ਬੰਦ ਹੋ ਜਾਣਗੇ, ਵਰਕ ਪਰਮਿਟ 'ਤੇ ਹੋਣੇ ਨਹੀਂ, ਉਹਦੇ ਨਾਲ ਜੋਬਸ ਕ੍ਰੀਏਟ ਹੋਣਗੀਆਂ। ਪਰ ਉਹਨਾਂ ਲਈ ਹੁਣ ਡ੍ਰੀਮ ਖਤਰੇ 'ਚ ਆ ਜਿਨ੍ਹਾਂ ਨੇ ਸੋਚਿਆ ਸੀ ਕਿ ਇੱਥੇ visitor 'ਤੇ ਆਵਾਂਗੇ, ਵਰਕ ਪਰਮਿਟ ਕਰਵਾਵਾਂਗੇ, ਸੈੱਟ ਹੋ ਜਾਊਗਾ। ਜਿਨ੍ਹਾਂ ਦੀਆਂ ਭੈਣਾਂ ਇੱਥੇ ਆਈਆਂ ਨੇ, ਭਰਾਵਾਂ ਨੂੰ ਬੁਲਾ ਕੇ visitor ਤੋਂ ਐਲ ਐਮ I, ਉਹ ਵੀ ਹੁਣ ਬੰਦ ਆ ਜੀ। ਅਗਲਾ ਐਲਾਨ ਹੈਗਾ ਜੀ, ਹੁਣ ਬਹੁਤਿਆਂ ਦਾ ਸਵਾਲ ਹੋ ਕਿ ਅਸੀਂ ਸਟੂ visitor 'ਤੇ ਆ ਕੇ ਸਟੂਡੈਂਟ 'ਚ ਕਨਵਰਟ ਕਰਵਾ ਸਕਦੇ ਹਾਂ। ਦੇਖੋ, ਤੁਸੀਂ ਕਰਵਾ ਸਕਦੇ ਹੋ, ਪਰ ਇੰਨਾ ਸੌਖਾ ਨਹੀਂ ਹੋਊਗਾ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਜਿਹੜੇ ਬੰਦੇ visitor 'ਤੇ ਆਉਂਦੇ ਸੀ ਉਹ ਲੂਪ ਹੋਲ ਯੂਜ਼ ਕਰਦੇ ਸੀ, ਉਹ ਆ ਕੇ ਕੀ ਕਰਦੇ, ਪ੍ਰਾਈਵੇਟ ਕਾਲਜ ਦੇ ਸਹਾਰੇ ਨਾਲ ਪੱਕੇ ਹੋ ਜਾਂਦੇ ਸੀਗੇ। ਪਰ ਹੁਣ ਸਰਕਾਰ ਨੇ ਪ੍ਰਾਈਵੇਟ ਕਾਲਜਾਂ ਤੋਂ ਵੀ ਸਰਕਾਰ ਨੇ ਜੀ ਪ੍ਰਾਈਵੇਟ ਕਾਲਜ ਤੋਂ ਵੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਮੰਗਣਾ ਸ਼ੁਰੂ ਕਰਤਾ, ਕਿਉਂਕਿ ਇਹ ਜਿਹੜਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਆ, ਇਹ ਸਿਰਫ ਪਬਲਿਕ ਕਾਲਜਾਂ ਕੋਲੇ ਨੱਬੇ ਪਰਸੈਂਟ ਕੋਟਾ ਅਤੇ ਚਾਰ ਪਰਸੈਂਟ ਸਿਰਫ ਪ੍ਰਾਈਵੇਟ ਕਾਲਜਾਂ ਕੋਲੇ ਆ।
ਅਤੇ ਪਬਲਿਕ ਕਾਲਜ ਤਾਂ ਐਡਮਿਸ਼ਨ ਹੋਣੀ ਨਹੀਂ visitor ਦੀ, ਪ੍ਰਾਈਵੇਟ ਕਾਲਜ ਐਡਮਿਸ਼ਨ ਲੈਂਦੇ ਸੀਗੇ, ਸਰਕਾਰ ਕੁਛ ਨਹੀਂ ਮੰਗਦੀ ਸੀ, ਪਰ ਹੁਣ ਸਰਕਾਰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਮੰਗਣਾ ਸ਼ੁਰੂ ਕਰ ਦਿੰਦੀ ਆ। ਪ੍ਰਾਈਵੇਟ ਕਾਲਜਾਂ ਕੋਲੇ ਸਿਰਫ ਚਾਰ ਪਰਸੈਂਟ ਕੋਟਾ ਇਸ ਚੀਜ਼ ਦਾ। ਸੋ ਹੁਣ ਇਹ ਵੀ ਹੁਣ ਬਹੁਤ ਔਖਾ ਹੋ ਜਾਊਗਾ ਜਿਹੜੇ ਵੀਰ visitor 'ਤੇ ਆਉਂਦੇ ਸੀ, visitor ਤੋਂ ਆ ਕੇ ਵਰਕ ਪਰਮਿਟ 'ਚ, ਜਾਂ ਫਿਰ ਵਰਕ ਪਰਮਿਟ ਤਾਂ ਦੇਖੋ ਬੰਦ ਹੀ ਆ, ਕਾਲਜਾਂ ਦੇ ਥਰੂ ਵੀ ਇਹ ਬੰਦ ਹੋ ਜਾਊਗਾ। ਇੰਨਾ ਸੌਖਾ ਨਹੀਂ ਹੋਊਗਾ ਕਿ ਚਾਰ ਪਰਸੈਂਟ ਕੋਟਾ ਪ੍ਰਾਈਵੇਟ ਕਾਲਜਾਂ ਕੋਲੇ, ਉਹਦੀ ਡਿਮਾਂਡ ਬਹੁਤ ਹੋ ਜਾਊਗੀ। ਇਹਦੇ ਨਾਲ ਪਹਿਲਾਂ ਤਾਂ ਇਹ ਹੋ ਜਾਊਗਾ ਜੀ, ਐਲ ਐਮ I ਵਾਲਾ ਧੰਦਾ ਬੰਦ ਹੋ ਜੂ ਹੁਣ, ਕਿਉਂਕਿ ਸਰਕਾਰ ਨੇ ਐਲ ਐਮ ਆਈਆਂ ਹੁਣ ਜਿਹੜੀ ਜਿਹੜੀ ਫੈਕਟਰੀ 'ਚ ਦਸ ਪਰਸੈਂਟ ਲੋਕ ਕੰਮ ਕਰਨਗੇ visitor, ਸੌਰੀ, ਜਿਹੜੀਆਂ ਫੈਕਟਰੀਆਂ 'ਚ ਦਸ ਪਰਸੈਂਟ ਹੀ ਕੰਮ ਚਾਹੀਦੇ ਨੇ, ਉੱਥੇ ਐਲ ਐਮ ਆਈਆਂ ਦੀ ਜਿਹੜੀ ਗਰੋਥ ਸੀ ਪਹਿਲੇ ਹੰਡਰਡ ਪਰਸੈਂਟ, ਹੁਣ ਉਹ ਦਸ ਪਰਸੈਂਟ ਰਹਿ ਜੂਗੀ, ਇੱਥੇ ਰੋਕ ਲੱਗ ਜੂਗੀ। ਦੂਜੇ ਨੰਬਰ 'ਤੇ ਜਿਹੜੇ ਮੇਰੇ ਵੀਰ visitor 'ਤੇ ਆ ਕੇ ਐਲ ਐਮ I ਲੈਂਦੇ ਸੀਗੇ, ਉਹ ਬੰਦ ਆ ਹੁਣ, ਕਿਉਂਕਿ ਤੁਸੀਂ ਹੁਣ ਐਲ ਐਮ I ਲੈ ਹੀ ਨਹੀਂ ਸਕਦੇ। ਇਹਦੇ ਨਾਲ ਐਲ ਐਮ I ਦੇ ਧੰਦੇ ਨੂੰ ਵੀ ਰੋਕ ਲੱਗ ਗਈ। ਪਰ ਇਹ ਸਰਕਾਰ ਨੇ ਬਹੁਤ ਟਾਈਮ ਪਹਿਲਾਂ ਸੋਚਣਾ ਸੀ। ਆਸਟ੍ਰੇਲੀਆ ਨੇ ਤੀਹ ਸਾਲ ਪਹਿਲਾਂ ਕਰਤਾ ਸੀ visitor ਤੋਂ ਸਟੱਡੀ, visitor ਤੋਂ ਐਲ ਐਮ I ਬੰਦ, ਅਤੇ ਹੁਣ ਸਰਕਾਰ ਕੈਨੇਡਾ ਦੀ ਨੇ ਖੁੱਲ੍ਹੇ ਗੱਫੇ ਵੰਡੇ ਆ ਪਹਿਲਾਂ, ਪਰ ਹੁਣ ਸਡਨਲੀ ਜੀ ਆਹ ਕੰਮ ਕਰਤਾ। ਸੋ ਇਹ ਦੋ ਤਿੰਨ ਐਲਾਨ ਵੱਡੇ ਹੈਗੇ ਨੇ ਜੀ, ਇਸ ਚੀਜ਼ 'ਤੇ ਗੌਰ ਕਰ ਲਿਓ। ਜੇ ਤੁਸੀਂ ਫਾਈਲ ਲਾਈ ਆ ਆਪਦੀ visitor ਦੇ ਵਿੱਚ ਐਲ ਐਮ I ਲਈ, ਉਹ ਰਹਿਣ ਦਿਓ, ਸਿਰਫ ਇਹੀ ਸੋਚੋ ਵੀ ਹੁਣ ਭਾਈ ਅਸੀਂ ਘੁੰਮਣ ਫਿਰਨ ਚੱਲੇ ਹਾਂ। ਦੂਜੀ ਗੱਲ ਹੈਗੀ ਸਟੂਡੈਂਟ ਵਾਲੀ। ਹੁਣ ਜੇ ਤੁਸੀਂ ਸਟੱਡੀ ਪਰਮਿਟ ਇੰਡੀਆ ਤੋਂ ਹੀ ਲੈ ਕੇ ਆਓ ਸਹੀ ਤਰੀਕੇ ਨਾਲ, ਇੱਥੇ ਆ ਕੇ ਤੁਸੀਂ visitor ਤੋਂ ਸਟੱਡੀ ਦੇ ਵਿੱਚ ਕਨਵਰਟ ਬਹੁਤ ਹਾਰਡ ਆ, ਨੜਿੰਨਵੇਂ ਪਰਸੈਂਟ ਔਖਾ, ਇੱਕ ਪਰਸੈਂਟ ਦਾ ਕਿਆ ਕਹਿਣਾ। ਸੋ ਇਹ ਹੈਗੇ ਨੇ ਜੀ ਵੱਡੇ ਐਲਾਨ। ਤੁਸੀਂ ਇਸ ਐਲਾਨ ਦੇ ਨਾਲ ਕਿੰਨੇ ਕੁ ਸਹਿਮਤ ਹੋ, ਕਿੰਨੀ ਕੁ ਤੁਹਾਨੂੰ ਲੱਗਦਾ ਵੀ ਖਤਰੇ 'ਚ, ਅਤੇ ਕਿੰਨੇ ਕੁ ਲੋਕਾਂ ਦੀਆਂ ਫਾਈਲਾਂ ਲੱਗੀਆਂ ਸੀ? ਆਪਦਾ ਸਵਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰਿਓ, ਅਸੀਂ ਤੁਹਾਡਾ ਆਨਸਰ ਕਰ ਦਾਂਗੇ ਜੇ ਕੋਈ ਸਵਾਲ ਰਹਿ ਗਿਆ ਹੋਵੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਧੰਨਵਾਦ। ਜੇ ਕੋਈ ਹੋਰ ਐਲਾਨ ਆਉਂਦਾ, ਜਲਦੀ ਤੁਹਾਨੂੰ ਅਪਡੇਟ ਕਰਾਂਗੇ ਜੀ।